ਮੁੱਖ ਮੰਤਰੀ ਸੋਚੀ ਜਾਂਦਾ ਪੰਜਾਬ ਦਾ ਕਿ ਮੈਂ ਪਰਚਾ ਦੇਵਾਂ, ਮੈਂ ਨਾ ਦੇਵਾਂ। ਅਸਲ ਇਹਨੂੰ ਅਮਿਤ ਸ਼ਾਹ ਦੇ ਨਾਲ ਇਹਦੀ ਇੱਕ ਗੱਲ ਆ, ਦਿੱਲੀ ਨਾਲ ਇਹ ਰਲਿਆ ਹੋਇਆ। ਉੱਤੋਂ ਉੱਤੋਂ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ, ਮੈਂ ਕਿਸਾਨਾਂ ਨਾਲ ਆ, ਮੈਂ ਮਜ਼ਦੂਰਾਂ ਨਾਲ ਆ। ਆਹ ਮੁੰਡੇ ਦਾ ਚਾਚਾ ਬੈਠਾ, ਇਹਨੂੰ ਕੀ ਕਹਿ ਰਹੀ ਹੈ ਸਰਕਾਰ? ਕਰੋੜ ਰੁਪਈਆ ਤੈਨੂੰ ਮਿਲਣਾ ਨਹੀਂ, ਜੇ ਤੂੰ ਨਾ ਸਮਝੌਤਾ ਕੀਤਾ ਤੈਨੂੰ ਨੌਕਰੀ ਨਹੀਂ ਮਿਲਣੀ। ਡਰਾਵੇ ਇੱਕ ਪਾਸੇ ਲਾਲਚ, ਤੂੰ ਕਰੋੜ ਰੁਪਈਆ ਅੱਡ ਲੈ ਲਾ, ਨੌਕਰੀ ਅੱਡ ਲੈ ਲਓ, ਤੈਨੂੰ ਦਸ ਵੀਹ ਲੱਖ ਰੁਪਈਆ ਅੱਡ ਦੇ ਦੇਣ, ਤੁਸੀਂ ਸੰਸਕਾਰ ਕਰ ਦਿਓ। ਜਦੋਂ ਨੀਵਾਂ ਹੋਇਆ ਤਾਂ ਗਾਤਰਾ ਲੈ ਕੇ ਥੱਲੇ ਡਿੱਗ ਪਿਆ ਗਲ ਚੋਂ। ਉਹ ਗਾਤਰਾ ਚੱਕਣ ਲੱਗਿਆ ਜਦੋਂ ਥੱਲੇ ਕੋਡਾ ਹੋ ਕੇ ਨਾਲ ਹੀ ਨਾਲ ਉੱਤੋਂ ਜੱਫਾ ਪਾ ਕੇ ਤੇ ਦੋਨੇ ਲੱਤਾਂ ਫੜ ਕੇ ਦੋ ਦੋ ਜਣਿਆਂ ਨੇ ਵਿਚਾਲੋਂ ਪਾੜ ਕੇ ਤੇ ਲੱਤਾਂ ਭੰਨ ਕੇ ਦੋ ਦੋ ਬੋਰੀ 'ਚ ਪਾ ਕੇ ਲੈ ਗਏ ਆ। ਆਉਣ ਵਾਲੇ ਸਮੇਂ 'ਚ ਫਿਰ ਇਹੀ ਕੁਝ ਹੋਇਆ ਕਰਨਾ, ਉਹ ਪੰਜਾਬ ਦੀ ਹੱਦ 'ਚ ਆਇਆ ਕਰਨਗੇ, ਬੰਦੇ ਮਾਰਿਆ ਕਰਨਗੇ, ਬੰਦਿਆਂ ਨੂੰ ਚੱਕ ਕੇ ਲੈ ਜਾਇਆ ਕਰਨਗੇ। ਅਸੀਂ ਉਦੋਂ ਬਾਅਦ ਆਪਣਾ ਮੰਗਿਆ ਕਰਾਂਗੇ ਕਰੋੜ ਰੁਪਈਆ ਲੈ ਕੇ ਨੌਕਰੀ ਲੈ ਕੇ ਘਰੇ ਬਹਿ ਜਾਇਆ ਕਰਾਂਗੇ। ਸਾਡੇ ਨਾਲ ਵਾਪਰਨਾ ਹੈ। ਨੈੱਟ ਬੰਦ ਕਰਕੇ ਐਨ ਐਸ ਏ ਲਾਉਣ ਵੇਲੇ ਪੈਂਤੀ ਪੈਂਤੀ ਚਾਲੀ ਚਾਲੀ ਕੰਪਨੀਆਂ ਫੋਰਸ ਦੀਆਂ ਮੰਗਾ ਕੇ ਸੈਂਟਰ ਤੋਂ ਸਾਰਾ ਪੰਜਾਬ ਸੀਲ ਕਰਕੇ ਚੱਕ ਚੱਕ ਕੇ ਮੁੰਡੇ ਅੰਦਰ ਦੇ ਤੇ ਉਹ ਇੱਕ ਮਿੰਟ ਲਾਉਂਦੇ ਆ ਜਦੋਂ ਸਾਨੂੰ ਮਾਰਨਾ, ਉਦੋਂ ਮਿੰਟ 'ਚ ਕਾਰਵਾਈਆਂ ਹੁੰਦੀਆਂ, ਉਦੋਂ ਮਿੰਟ 'ਚ ਕਾਨੂੰਨ ਲਾਗੂ ਹੋ ਜਾਂਦੇ ਨੇ। ਕੋਡ ਕਾਰਡ ਜਾਂ ਜਿੱਦੇ ਲੱਗ ਗਿਆ ਸਾਰਾ ਕੁਝ ਭੁੱਲ ਭੁਲਾ ਕੇ ਕੋਈ ਕਿਸੇ ਦੇ ਗਧੇੜੀ ਚੜਿਆ ਫਿਰੂ, ਕੋਈ ਬੀਜੇਪੀ ਦੇ ਗਧੇੜੀ ਚੜਿਆ ਫਿਰੂਗਾ, ਕੋਈ ਬੌਕਰ ਵਾਲਿਆਂ ਦੇ ਚੜਿਆ ਫਿਰੂ, ਕੋਈ ਕਾਂਗਰਸੀਆਂ ਦੇ, ਕੋਈ ਅਕਾਲੀਆਂ ਦੇ, ਉਧਰ ਫੇਰ ਪਿੰਡੇ ਜਾਣਾ। ਸਭ ਭੁੱਲ ਜਾਣਾ ਵੀ ਉਹਨਾਂ ਨੇ ਸਾਡੇ ਗੋਲੀਆਂ ਮਾਰੀਆਂ, ਸਾਨੂੰ ਕੁੱਟਿਆ ਮਾਰਿਆ, ਜਲੀਲ ਕੀਤਾ।
R M B television ਦੇਖ ਰਹੇ ਹੋ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਮੌੜਾਂ ਵਾਲੇ ਚੌਂਕ ਦੇ ਵਿੱਚ ਰਾਮਪੁਰੇ ਬੈਠੇ ਆ, ਸ਼ੁਭਕਰਨ ਦੇ ਪਰਿਵਾਰ ਦੇ ਵੱਲੋਂ ਧਰਨਾ ਲਾਇਆ ਗਿਆ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਦੋਸ਼ੀਆਂ ਦੇ ਉੱਪਰ ਕਾਰਵਾਈ ਵੀ ਹੋਵੇਗੀ, ਕਰੋੜ ਰੁਪਏ ਵੀ ਦਿੱਤਾ ਜਾਵੇਗਾ ਤੇ ਨਾਲ ਹੀ ਨਾਲ ਜਿਹੜੀ ਸਰਕਾਰੀ ਨੌਕਰੀ ਉਹ ਵੀ ਭੈਣ ਨੂੰ ਦਿੱਤੀ ਜਾਵੇਗੀ। ਪਰ ਪਰਿਵਾਰ ਇੱਕੋ ਗੱਲ ਤੇ ਅੜਿਆ ਹੋਇਆ। ਪਰਿਵਾਰ ਦਾ ਕਹਿਣਾ ਹੈ ਕਿ ਇਨਸਾਫ ਚਾਹੀਦਾ ਆ, ਅਸੀਂ ਪੋਸਟਮਾਰਟਮ ਉਸ ਤੋਂ ਬਾਅਦ ਕਰਵਾਵਾਂਗੇ ਜਿੰਨਾ ਚਿਰ ਪਰਚਾ ਜਿਹੜਾ ਦਰਜ ਨਹੀਂ ਹੁੰਦਾ। ਤਾਂ ਅੱਜ ਪਰਿਵਾਰ ਨੂੰ ਜਿਹੜਾ ਹੈਗਾ ਉਹ ਸੜਕ ਤੇ ਆਉਣਾ ਪੈ ਗਿਆ। ਜਥੇਬੰਦੀ ਵੀ ਨਾਲ ਆ, lakha Singh sidhana ਸਾਡੇ ਨਾਲ ਹੋਣਗੇ। ਲੱਖੇ, ਕਿਵੇਂ ਦੇਖਦੇ ਹੋ, ਇੱਕ ਮੁੱਖ ਮੰਤਰੀ ਨੇ ਆਪਣੀ ਜ਼ੁਬਾਨ ਦੇ ਨਾਲ ਕਿਹਾ, ਮੁੱਖ ਮੰਤਰੀ ਨੇ ਕਿਹਾ ਕਿ ਪਰਚਾ ਜਿਹੜਾ ਉਹ ਦਰਜ ਹੋਵੇਗਾ, ਦੋਸ਼ੀਆਂ ਦੇ ਉੱਪਰ ਕਾਰਵਾਈ ਜਿਹੜੀ ਆ ਉਹ ਹੋਵੇਗੀ, ਪਰ ਆਖਰ ਪਰਿਵਾਰ ਨੂੰ ਅੱਜ ਆਉਣਾ ਪੈ ਗਿਆ।
ਜੱਸ, ਕੀ ਸਾਡੀ ਇਹੀ ਕੀਮਤ ਰਹੇਗੀ ਵੀ ਆਪਦੇ ਨੌਜਵਾਨ ਮਰਵਾਓ ਤੇ ਕਰੋੜ ਰੁਪਈਆ ਲਓ ਤੇ ਨੌਕਰੀਆਂ ਲੈ ਕੇ ਪਾਸੇ ਹੋ ਜਾਓ? ਪੰਜਾਬ ਦੀ ਹੱਦ ਦੇ ਵਿੱਚ ਆ ਕੇ ਗੋਲੀ ਮਾਰ ਕੇ ਮੁੰਡਾ ਮਾਰਤਾ, ਅੱਜ ਛੇ ਦਿਨ ਹੋ ਗਏ ਲਾਸ਼ ਰੁਲੀ ਜਾਂਦੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਟਸ ਤੋਂ ਮਸ ਨਹੀਂ ਹੋਇਆ। ਜਦੋਂ ਕਿ ਕੋਈ ਵੀ ਘਟਨਾ ਵਾਪਰਦੀ ਆ, ਕੋਈ ਸੱਟ ਲੱਗਦੀ ਹੈ ਕਿਸੇ ਬੰਦੇ ਦੇ, ਕੋਈ ਕਤਲ ਹੁੰਦਾ ਕਿਸੇ ਬੰਦੇ ਦੇ, ਤਾਂ ਮੁੱਢਲੀ ਜਿਹੜੀ ਐਫ ਆਈ ਆਰ ਆ ਉਹ ਪਹਿਲਾਂ ਦਰਜ ਹੁੰਦੀ ਆ ਨਾਲ ਦੀ ਨਾਲ ਬਿਆਨਾਂ ਦੇ ਆਧਾਰ ਦੇ ਉੱਤੇ, ਉਦੋਂ ਬਾਅਦ ਜਿਹੜੀ ਕੋਈ ਜਾਂਚ ਪੜਤਾਲ ਆ ਫੇਰ ਹੁੰਦੀ ਹੈ। ਇਹ ਮੁੱਖ ਮੰਤਰੀ ਜਦੋਂ ਸਾਡੇ ਆਗੂ ਸਾਹਿਬਾਨ ਮਿਲੇ ਆ, ਬਾਰ-ਬਾਰ ਇੱਕੋ ਹੀ ਗੱਲ, ਅਸੀਂ ਜੀ ਸਿੱਟ ਬਣਾ ਦਿੰਦੇ ਹਾਂ ਜੀ, ਪੜਤਾਲ ਕਰ ਦਿੰਦੇ ਹਾਂ ਜੀ। ਤਿੰਨ ਦਿਨ ਪਹਿਲਾਂ ਹਰਿਆਣਾ ਸਰਕਾਰ ਦਾ ਬਿਆਨ ਆਉਂਦਾ ਕਿ ਉਹਦਾ ਜਿਹੜਾ ਮੁੰਡੇ ਦੀ ਮੌਤ ਹੋਈ ਆ, ਉਹ ਸਾਡੇ ਵਾਲੇ ਪਾਸੇ ਸਾਡੀ ਹੱਦ 'ਚ ਹੋਈ ਹੈ। ਤਾਂ ਪੰਜਾਬ ਸਰਕਾਰ ਦਾ ਇੱਕ ਬਿਆਨ ਆ ਜਾਂਦਾ ਵੀ ਠੀਕ ਆ, ਅਸੀਂ ਪੜਤਾਲ ਕਰ ਰਹੇ ਹਾਂ। ਇਹ ਸਾਰੀ ਗੱਲ ਜੱਗ ਜ਼ਾਹਰ ਹੈ ਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਮੁੰਡਾ ਮਾਰਿਆ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਟਰੈਕਟਰਾਂ ਦੀਆਂ ਟੈਂਕੀਆਂ ਵੱਢਤੀਆਂ, ਟਾਇਰ ਵੱਢਤੇ, ਸਮਾਨ ਭੰਨਤਾ, ਗੱਡੀਆਂ ਭੰਨਤੀਆਂ, ਇੱਧਰੋਂ ਮੁੰਡਿਆਂ ਨੂੰ ਚੱਕ ਕੇ ਬੋਰੀਆਂ 'ਚ ਪਾ ਕੇ ਚੱਡੇ ਪਾੜ ਤੇ ਲੱਤਾਂ ਤੋੜਤੀਆਂ। ਉਹ ਮੁੰਡਾ ਜਿਹੜਾ ਪ੍ਰੀਤਪਾਲ ਆ ਮੁੰਡਾ, ਜਿਹੜਾ ਪੀਜੀਆਈ ਰੋਹਤਕ ਪਹਿਲਾਂ ਦਾਖਲ ਰਿਹਾ, ਜਬਾੜੇ ਤੋੜਤੇ ਉਹਦੇ, ਬਾਹਾਂ ਤੋੜਤੀਆਂ, ਲੱਤ ਤੋੜਤੀ, ਕਿੰਨੀ ਦਰਿੰਦਗੀ ਦੇ ਨਾਲ ਬੰਦਾ ਕੁੱਟਿਆ ਜਾਂਦਾ। ਉਹਦਾ ਕੋਈ ਤਿੰਨ ਸੌ ਸੱਤ ਦਾ ਪਰਚਾ ਨਹੀਂ ਬਣਦਾ। ਦੋ ਮੁੰਡਿਆਂ ਦੀਆਂ ਅੱਖਾਂ ਚਲੀਆਂ ਗਈਆਂ, ਇੱਕ ਇੱਕ ਅੱਖ ਉਹਨਾਂ ਦੀ ਖਤਮ ਹੋ ਗਈ, ਇੱਕ ਨੌਜਵਾਨ ਦੀ ਲੱਤ ਚਲੀ ਗਈ ਆ, ਇੱਕ ਦੀ ਬਾਂਹ ਟੁੱਟੀ ਆ, ਕਿੰਨੇ ਬੰਦੇ, ਸੈਂਕੜੇ ਬੰਦੇ ਜ਼ਖਮੀ ਹੋਏ ਨੇ। ਇੱਕ ਜਿਹੜੀ ਐਮ ਐਲ ਆਰ ਆ, ਜਿਹਨੂੰ ਮੁੱਢਲੀ ਜਿਹੜੀ ਆਪਣੀ ਰਿਪੋਰਟ ਹੁੰਦੀ ਹੈ, ਮੈਡੀਕਲ ਜਿਹੜੀ ਲੀਗਲ ਰਿਪੋਰਟ ਹੁੰਦੀ ਹੈ, ਉਹ ਵੀ ਨਹੀਂ ਹਲੇ ਕੱਟੀ ਜਾ ਰਹੀ। ਪਰਚੇ ਹੋਣੇ ਬਹੁਤ ਦੂਰ ਦੀਆਂ ਗੱਲਾਂ ਨੇ ਯਾਰ। ਇੱਕ ਪਾਸੇ ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ, ਮੈਂ ਹਰ ਪੱਖ ਤੋਂ ਉੱਥੇ ਮੈਡੀਕਲ ਸਹੂਲਤਾਂ ਦਿੱਤੀਆਂ ਹੋਈਆਂ ਨੇ, ਅਸੀਂ ਉੱਥੇ ਐਂਬੂਲੈਂਸ ਵੈਨਾਂ ਖੜ੍ਹੀਆਂ ਕੀਤੀਆਂ ਹੋਈਆਂ ਨੇ, ਅਸੀਂ ਸਾਰੇ ਡਾਕਟਰਾਂ ਨੂੰ ਅਲਰਟ 'ਤੇ ਰੱਖਿਆ ਹੋਇਆ, ਅਸੀਂ ਹਰ ਪੱਖ ਤੋਂ ਮਦਦ ਕਰਾਂਗੇ। ਦੂਜੇ ਪਾਸੇ ਯਾਰ ਅੱਜ ਛੇ ਦਿਨ ਹੋ ਗਏ ਅਤੇ ਉਹ ਤਿੰਨ ਸੌ ਦੋ ਦਾ ਪਰਚਾ ਨਹੀਂ ਦਰਜ ਹੋ ਰਿਹਾ। ਅੱਜ ਛੇ ਦਿਨ ਹੋ ਗਏ, ਪੰਜਾਂ ਦਿਨਾਂ ਬਾਅਦ ਉਹ ਮੁੰਡਾ ਪਰਸੋਂ ਕੱਲ੍ਹ ਉੱਥੋਂ ਹਾਈ ਕੋਰਟ ਦੀ ਮਦਦ ਦੇ ਨਾਲ, ਉਹ ਵੀ ਦੇਖੋ ਜਥੇਬੰਦੀਆਂ ਨੇ ਮਿਲ ਕੇ ਗੱਲ ਕਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜਾ ਮੁੰਡਾ ਸਾਡਾ ਉਹਨਾਂ ਦੇ ਕੋਲੇ ਚੱਕਿਆ ਹੋਇਆ, ਨਵੇਂ ਗਾਉਂ ਵਾਲਾ ਮੁੰਡਾ, ਉਹ ਪੰਜਾਬ ਦਾ ਮੁੱਖ ਮੰਤਰੀ ਹਰਿਆਣੇ ਦੇ ਮੁੱਖ ਮੰਤਰੀ ਨੂੰ ਕਹਿ ਕੇ ਉਹਨੂੰ ਵਾਪਸ ਇੱਥੇ ਮਤਲਬ ਕਿ ਇੱਧਰ ਲਿਆਂਦਾ ਜਾਵੇ। ਉਹਦਾ ਇਲਾਜ ਨਹੀਂ ਸੀ ਹੋ ਰਿਹਾ। ਜੇ ਉਹ ਦੋ ਦਿਨ ਮੁੰਡਾ ਹੋਰ ਰਹਿੰਦਾ, ਮੁੰਡਾ ਮਰ ਜਾਂਦਾ। ਇੰਨੇ ਹਾਲਾਤ ਉਹਦੇ ਮਾੜੇ ਹੋ ਚੁੱਕੇ ਸੀ, ਜਾਣੀ ਉੱਥੇ ਇਲਾਜ ਵੀ ਨਹੀਂ ਸੀ ਕਰਾ ਰਹੇ ਉਹਦਾ। ਪੰਜਾਬ ਦੇ ਮੁੱਖ ਮੰਤਰੀ ਦੀ ਇੰਨੀ ਪਹੁੰਚ ਨਹੀਂ ਵੀ ਹਰਿਆਣੇ ਦੇ ਮੁੱਖ ਮੰਤਰੀ ਤੋਂ ਖੱਟਰ ਤੋਂ ਕਹਿ ਕੇ ਉਹ ਮੁੰਡਾ ਵਾਪਸ ਇੱਧਰ ਭੇਜ ਦੇ, ਉਹ ਵੀ ਹਾਈ ਕੋਰਟ ਦੇ ਹੁਕਮਾਂ ਦੇ ਨਾਲ। ਹਾਈ ਕੋਰਟ ਦੇ ਵਿੱਚ ਗਈਆਂ ਜਥੇਬੰਦੀਆਂ, ਵਕੀਲ ਖੜ੍ਹੇ ਕੀਤੇ ਆ, ਹਾਈ ਕੋਰਟ ਦੇ ਹੁਕਮਾਂ ਦੇ ਤਹਿਤ ਉਹ ਮੁੰਡਾ ਜਿਹੜਾ ਉੱਧਰੋਂ ਪੀਜੀਆਈ ਦੇ ਵਿੱਚੋਂ ਇੱਧਰ ਪੀਜੀਆਈ ਚੰਡੀਗੜ੍ਹ ਉਹਨੂੰ ਲਿਆਂਦਾ ਗਿਆ। ਉਹਨਾਂ ਦੇ ਉਹਨਾਂ ਦੇ ਪਰਚੇ ਹੋਣ ਦੀ ਬਾਵਜੂਦ ਆਪਣਾ ਬਜਾਏ ਹਰਿਆਣਾ ਸਰਕਾਰ ਤੇ, ਹਰਿਆਣੇ ਦੇ ਗ੍ਰਹਿ ਮੰਤਰੀ ਦੇ, ਹਰਿਆਣੇ ਦੇ ਡੀਜੀਪੀ ਤੇ, ਉੱਥੋਂ ਦੇ ਐਸਐਸਪੀ ਤੇ, ਉੱਥੋਂ ਦੇ ਡੀਸੀ ਤੇ, ਉੱਥੇ ਗੋਲੀਆਂ ਚਲਾਉਣ ਵਾਲਿਆਂ ਤੇ ਪਰਚੇ ਹੋਣ ਦੀ ਬਜਾਏ ਪਰਚੇ ਹੋ ਰਹੇ ਸਾਡੇ ਵਰਗਿਆਂ ਤੇ। ਮੇਰੇ ਤੇ ਵੀ ਪਰਚੇ ਹੋ ਗਏ, ਕਿਸਾਨ ਆਗੂਆਂ ਤੇ ਵੀ ਪਰਚੇ। ਹਰਿਆਣਾ ਸਰਕਾਰ ਨੇ ਤਿੰਨ ਸੌ ਸੱਤ ਦੇ ਕਈ ਕਈ ਪਰਚੇ ਨਰਵਾਣਾ, ਗੜੀ, ਪੰਚਕੂਲਾ ਜਿਹੜਾ ਨਾਲ ਲੱਗਦਾ ਸਾਰੇ ਅੰਬਾਲੇ ਵਾਲੇ ਪਾਸੇ ਥਾਣੇ, ਉਹਨਾਂ ਸਾਰੇ ਥਾਣਿਆਂ ਦੇ ਵਿੱਚ ਤਿੰਨ ਸੌ ਸੱਤ ਦੇ ਪਰਚੇ ਪਹਿਲਾਂ ਹੀ ਦੇਤੇ ਆ। ਇੱਧਰੋਂ ਨਾਲੇ ਸਾਨੂੰ ਉਹ ਕੁੱਟੀ ਜਾਂਦੇ ਆ, ਮਾਰੀ ਜਾਂਦੇ ਆ, ਗੋਲੀਆਂ ਮਾਰੀ ਜਾਂਦੇ ਆ, ਪੱਥਰ ਮਾਰੀ ਜਾਂਦੇ ਆ, ਅੱਖਾਂ ਕੱਢੀ ਜਾਂਦੇ ਆ, ਜ਼ਖਮੀ ਕਰੀ ਜਾਂਦੇ ਆ। ਨਾਲੇ ਸਾਡੇ ਬੰਦੇ ਨੇ ਤਿੰਨ ਸੌ ਸੱਤ ਦਾ ਪਰਚਾ, ਉਸੇ ਮੁੰਡੇ ਤੇ ਵੀ ਤਿੰਨ ਸੌ ਸੱਤ ਦਾ ਪਰਚਾ ਦਿੱਤਾ ਸੀ।
ਹੂੰ ਬਿਲਕੁਲ, ਹਾਂ।
ਜਿਹੜਾ ਮੁੰਡੇ ਨੂੰ ਚੱਕ ਕੇ ਲਗਾਏ, ਨਾਲੇ ਸਾਰਾ ਕੁਝ ਤੋੜਤਾ, ਜਮਾ ਕਰੀ ਕਰਤਾ ਉਹ, ਨਾਲੇ ਉਹ ਤਿੰਨ ਸੌ ਸੱਤ ਦਾ ਪਰਚਾ। ਤੇ ਇਹ ਹਲੇ ਮੁੱਖ ਮੰਤਰੀ ਸੋਚੀ ਜਾਂਦਾ ਪੰਜਾਬ ਦਾ ਕਿ ਮੈਂ ਪਰਚਾ ਦੇਵਾਂ, ਮੈਂ ਨਾ ਦੇਵਾਂ। ਅਸਲ ਇਹਨੂੰ ਅਮਿਤ ਸ਼ਾਹ ਦੇ ਨਾਲ ਇਹਦੀ ਇੱਕ ਗੱਲ ਆ, ਦਿੱਲੀ ਨਾਲ ਇਹ ਰਲਿਆ ਹੋਇਆ। ਉੱਤੋਂ ਉੱਤੋਂ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ, ਮੈਂ ਕਿਸਾਨਾਂ ਨਾਲ ਆ, ਮੈਂ ਮਜ਼ਦੂਰਾਂ ਨਾਲ ਆ। ਅੰਦਰ ਖਾਤੇ ਇਹ ਉਧਰ ਰਲਿਆ ਹੋਇਆ। ਦੇਖੋ ਦੇਖ ਕਿੱਥੋਂ ਤੱਕ ਕਿੰਨੀਆਂ ਕਰਤੂਤਾਂ ਸਰਕਾਰ ਕਰ ਰਹੀ ਹੈ। ਇੱਕ ਉਹਦੀ ਉਹ ਮਾਂ ਖੜੀ ਕਰਤੀ ਬਰਾਬਰ ਲਿਆ ਕੇ ਵੀ ਲੋਕਾਂ ਦੇ ਵਿੱਚ ਲੋਕਾਂ ਨੂੰ ਦਫਾੜ ਕਰ ਦਿਓ। ਜਿਹੜੀ ਸਤਾਰਾਂ ਸਾਲ ਛੱਡ ਕੇ ਪਹਿਲਾਂ ਗਈ ਆ, ਆਪਣੇ ਜਵਾਕਾਂ ਨੂੰ ਦੋ ਚੌਂਦਿਆਂ ਨੂੰ ਛੱਡ ਕੇ ਉਹ ਚਲੀ ਗਈ ਕਿਤੇ, ਉਹਨੇ ਹੋਰ ਵਿਆਹ ਕਰਾ ਲਿਆ। ਹੁਣ ਉਹ ਇਹਨੇ ਸਰਕਾਰ ਨੇ ਚੱਕ ਕੇ ਲਿਆ ਕੇ ਬਰਾਬਰ ਖੜੀ ਕੀਤੀ ਆ। ਆਹ ਮੁੰਡੇ ਦਾ ਚਾਚਾ ਬੈਠਾ ਆ, ਮੇਰੇ ਨਾਲ ਬੈਠਾ। ਇਹਨੂੰ ਕੀ ਕਹਿ ਰਹੀ ਹੈ ਸਰਕਾਰ? ਕਰੋੜ ਰੁਪਈਆ ਤੈਨੂੰ ਮਿਲਣਾ ਨਹੀਂ, ਜੇ ਤੂੰ ਨਾ ਸਮਝੌਤਾ ਕੀਤਾ ਤੈਨੂੰ ਨੌਕਰੀ ਨਹੀਂ ਮਿਲਣੀ। ਡਰਾਵੇ, ਇੱਕ ਪਾਸੇ ਲਾਲਚ, ਤੂੰ ਕਰੋੜ ਰੁਪਈਆ ਅੱਡ ਲੈ ਲਾ, ਤੂੰ ਨੌਕਰੀ ਅੱਡ ਲੈ ਲਓ, ਤੈਨੂੰ ਦਸ ਵੀਹ ਲੱਖ ਰੁਪਈਆ ਅੱਡ ਦੇ ਦੇਣਾ, ਤੁਸੀਂ ਸੰਸਕਾਰ ਕਰ ਦਿਓ। ਇਹਨੂੰ ਡਰਾਇਆ ਵੀ ਜਾ ਰਿਹਾ, ਇਹ ਪਰਿਵਾਰ ਨੂੰ ਲਾਲਚ ਵੀ ਦਿੱਤਾ ਜਾ ਰਿਹਾ। ਹਰ ਹੱਥਕੰਡਾ ਸਰਕਾਰ ਵਰਤ ਰਹੀ ਹੈ ਵੀ ਕਿਸੇ ਤਰੀਕੇ ਨਾਲ ਸੰਸਕਾਰ ਕਰ ਦਿਓ, ਪਰਚਾ ਨਹੀਂ ਦੇਣਾ। ਤੁਹਾਡੇ ਯਾਦ ਹੋਣਾ ਜੱਸ, ਵੀਹ ਸੌ ਉੱਨੀ ਦੇ ਵਿੱਚ ਨਾ ਜਦੋਂ ਇੱਕ ਪਾਕਿਸਤਾਨ ਦੇ ਵਿੱਚ ਆਪਣਾ ਜਹਾਜ਼ ਡਿੱਗ ਪਿਆ ਸੀ ਭਾਰਤ ਦਾ, ਅਭਿਨੰਦਨ ਨਾਂ ਦਾ ਇੱਕ ਪਾਇਲਟ ਸੀਗਾ, ਉਹ ਬੰਦਾ ਉਧਰ ਡਿੱਗ ਪਿਆ ਸੀ, ਉਹ ਜ਼ਖਮੀ ਹੋ ਗਿਆ, ਉਹਨੂੰ ਲੋਕਾਂ ਨੇ ਘੇਰ ਲਿਆ। ਲੋਕਾਂ ਕੋਲੋਂ ਉੱਥੋਂ ਦੀ ਆਰਮੀ ਨੇ, ਪਾਕਿਸਤਾਨ ਦੀ ਆਰਮੀ ਨੇ ਆ ਕੇ ਉਹਨੂੰ ਲੋਕਾਂ ਕੋਲੋਂ ਛੁਡਾਇਆ, ਉਹਨੂੰ ਚਾਹ ਪਾਣੀ ਪਿਆਇਆ, ਰੋਟੀ ਟੁੱਕ ਖਵਾਇਆ, ਉਹਦੇ ਕੱਪੜੇ ਬਦਲਾਏ, ਉਹਨੂੰ ਜੋ ਸਹੂਲਤਾਂ ਚਾਹੀਦੀਆਂ ਸੀ ਉਹ ਦਿੱਤੀਆਂ। ਇੱਕ ਕਿਸੇ ਨੇ ਚੀਜ਼ ਉਹਦੇ ਥੱਪੜ ਤੱਕ ਨਹੀਂ ਮਾਰਿਆ। ਤੇ ਪਾਕਿਸਤਾਨ ਦੀ ਹਕੂਮਤ ਨੇ ਭਾਰਤੀ ਹਕੂਮਤ ਨੂੰ ਉਹ ਬੰਦਾ ਉਵੇਂ ਜਿਉਂਦਾ ਤਿਉਂ ਸਲਾਮਤ ਵਾਪਸ ਦਿੱਤਾ। ਜਦੋਂ ਕਿ ਦੋ ਇਹ ਬੰਦਾ ਪਾਕਿਸਤਾਨ ਜਿਹੜਾ ਭਾਰਤੀ ਪਾਇਲਟ ਸੀਗਾ, ਉਹ ਪਾਕਿਸਤਾਨ ਦੇ ਉੱਤੇ ਬੰਬਾਰੀ ਕਰਨ ਗਿਆ ਸੀ, ਆਪਣਾ ਜਹਾਜ਼ ਲੈ ਕੇ ਉੱਧਰ ਵੜਿਆ ਸੀ। ਉਹ ਤਾਂ ਉਸ ਬੰਦੇ ਨੂੰ ਵੀ ਉਵੇਂ ਸਲਾਮਤ ਮੋੜ ਰਹੇ ਨੇ। ਤੇ ਸਾਡੇ ਜਿਹੜੀਆਂ ਜਾਇਜ਼ ਮੰਗਾਂ ਨੇ, ਸਾਡੇ ਹੱਕ ਨੇ, ਉਹਦੀ ਖਾਤਰ ਇਹ ਸਾਡੇ ਕਿਸਾਨ ਮਜ਼ਦੂਰ ਦਿੱਲੀ ਰਾਜਧਾਨੀ ਜਾਣਾ ਚਾਹੁੰਦੇ ਐ, ਇਹ ਉਹਨਾਂ ਨੂੰ ਵੀ ਗੋਲੀਆਂ ਮਾਰ ਰਹੇ ਨੇ, ਡਾਂਗਾਂ ਮਾਰ ਰਹੇ ਨੇ, ਅੱਖਾਂ ਭੰਨ ਰਹੇ ਨੇ, ਸਿਰ ਪਾੜ ਰਹੇ ਨੇ, ਜਬਾੜੇ ਤੋੜ ਰਹੇ ਨੇ। ਹੁਣ ਤੁਸੀਂ ਫਰਕ ਦੇਖੋ ਵੀ ਜਦੋਂ ਦੋ ਧਿਰਾਂ ਲੜਦੀਆਂ ਨੇ, ਇਹ ਜੰਗਾਂ ਦਾ, ਯੁੱਧਾਂ ਦਾ, ਸੰਘਰਸ਼ਾਂ ਦਾ ਇੱਕ ਕਾਨੂੰਨ ਹੁੰਦਾ, ਇੱਕ ਨਿਯਮ ਹੁੰਦਾ ਕਿ ਨਿਹੱਥੇ ਤੇ ਕਿਸੇ ਬਜ਼ੁਰਗ ਦੇ ਉੱਤੇ, ਕਿਸੇ ਬੀਬੀ ਦੇ ਉੱਤੇ, ਕਿਸੇ ਬੱਚੇ ਦੇ ਉੱਤੇ ਜ਼ੁਲਮ ਨਹੀਂ ਕੀਤਾ ਜਾਊਗਾ। ਪਰ ਉਹ ਮੁੰਡਾ ਜਿਹੜਾ ਇੰਨਾ ਬੁਰਾ ਹਾਲ ਕੀਤਾ ਉਸਦਾ, ਉਹ ਜਦੋਂ ਗਿਆ ਉੱਥੇ ਉਹਦਾ ਗਾਤਰਾ ਜਦੋਂ ਨੀਵਾਂ ਹੋਇਆ, ਉਹਦਾ ਗਾਤਰਾ ਲੈ ਕੇ ਥੱਲੇ ਡਿੱਗ ਪਿਆ ਗਲ ਚੋਂ। ਉਹ ਗਾਤਰਾ ਚੱਕਣ ਲੱਗਿਆ ਜਦੋਂ ਥੱਲੇ ਕੋਡਾ ਹੋ ਕੇ ਨਾਲ ਹੀ ਨਾਲ ਉੱਤੋਂ ਜੱਫਾ ਪਾ ਕੇ ਤੇ ਦੋਨੇ ਲੱਤਾਂ ਫੜ ਕੇ ਦੋ ਦੋ ਜਣਿਆਂ ਨੇ ਵਿਚਾਲੋਂ ਪਾੜ ਕੇ ਤੇ ਲੱਤਾਂ ਭੰਨ ਕੇ ਦੋ ਦੋ ਬੋਰੀ 'ਚ ਪਾ ਕੇ ਲੈ ਗਏ ਆ। ਫਰਕ ਦੇਖੋ ਫਿਰ ਇਹ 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 ਵਾਰ-ਵਾਰ ਇਹ ਗੱਲ ਆਉਂਦੀ ਆ ਕਿ ਬਿਨਾਂ ਗੱਲ ਤੋਂ ਪੰਜਾਬ ਰੌਲਾ ਪਾਉਂਦਾ, ਬਿਨਾਂ ਗੱਲ ਤੋਂ ਸਿੱਖ ਰੌਲਾ ਪਾਉਂਦੇ ਆ। ਇੰਨਾ ਜ਼ੁਲਮ ਸਾਡੇ ਨਾਲ ਹੋ ਰਿਹਾ ਤੇ ਆਹ ਹਾਲਾਤ ਸਾਡੇ ਬਣੇ ਹੋਏ ਆ। ਤੁਸੀਂ ਦੇਖੋ ਹੁਣ ਵੀ ਉਹ ਲਗਾਤਾਰ ਜਿਹੜਾ, ਅੱਜ ਵੀ ਤੁਸੀਂ ਦੇਖ ਲਓ, ਅੱਜ ਵੀ ਲਗਾਤਾਰ ਉਹ ਪ੍ਰਾਪੇਗੰਡਾ, ਉਹ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ ਸਾਡੇ ਖਿਲਾਫ, ਦੂਜਿਆਂ ਨੂੰ ਸਾਰਿਆਂ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਵੱਖਵਾਦੀ ਆ ਗਏ ਜੀ, ਇਹ ਫਲਾਨੇ ਆ ਗਏ ਜੀ, ਇਹ ਧਮਕਾਨੇ ਆ ਗਏ। ਮੈਂ ਅਪੀਲ ਜਸ ਇੱਕੋ ਹੀ ਕਰਦਾ ਪੰਜਾਬ ਦੇ ਲੋਕਾਂ ਨੂੰ, ਇੱਥੇ ਇਹ ਲੜਾਈ ਬਹੁਤ ਵੱਡੀ ਹੈ ਬਾਈ, ਇਹ ਲੜਾਈ ਛੋਟੀ ਮੋਟੀ ਨਹੀਂ ਹੈਗੀ। ਤੇ ਨਾ ਪੰਜਾਬ ਦੇ ਲੋਕੋ ਇਹ ਗੱਲ ਸਮਝੋ ਵੀ ਇਹ ਇੰਨਾ ਸੌਖਾ ਮਸਲਾ ਵੀ ਅਸੀਂ ਕੋਈ ਰੋਟੀ ਦੀ ਬੁਰਕੀ ਤੋੜ ਕੇ ਮੂੰਹ 'ਚ ਪਾਉਣੀ ਹੈ ਚੱਕ ਕੇ ਥਾਲ 'ਚੋਂ। ਇਹ ਡਬਲਯੂ ਟੀ ਓ ਦੇ ਖਿਲਾਫ, ਇਹ ਨਿਊ ਵਰਲਡ ਆਰਡਰ ਦੇ ਖਿਲਾਫ, ਇਹ ਦੁਨੀਆ ਭਰ ਦੇ ਪੂੰਜੀਪਤੀਆਂ ਦੇ ਖਿਲਾਫ ਲੜਾਈ ਹੈ ਤੇ ਦੁਨੀਆ ਭਰ ਦੇ ਲੋਕ ਲੜ ਰਹੇ ਨੇ। ਸਾਨੂੰ ਐਵੇਂ ਨਾ ਨਿਰਾਸ਼ ਹੋਇਆ ਕਰੋ ਵੀ ਉੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਆਪਾਂ ਦਿੱਲੀ ਕਿਉਂ ਨਹੀਂ ਵਧੇ। ਇੱਥੋਂ ਵੀ ਚੀਕ ਵੱਜੀ ਹੋਈ ਹੈ, ਇੱਥੋਂ ਵੀ ਪੂਰਾ ਨਾਸੀ ਧੂੰਆਂ ਆਇਆ ਪਿਆ ਸਰਕਾਰ ਦੇ, ਜਿਸ ਤਰੀਕੇ ਨਾਲ ਆਪਾਂ ਬੈਠੇ ਹਾਂ। ਠੀਕ ਹੈ, ਮੋਰਚਿਆਂ ਦੇ ਵਿੱਚ ਕਈ ਵਾਰੀ ਮੌਕੇ ਦੇ ਉੱਤੇ ਰਣਨੀਤੀ ਬਦਲਣੀ ਪੈਂਦੀ ਆ। ਸੋ ਸਾਡੇ ਆਗੂਆਂ ਤੇ ਬਾਈ ਮੈਂ ਅਪੀਲ ਕਰਦਾ, ਭਰੋਸਾ ਰੱਖੋ। ਜਿੰਨੇ ਵੀ ਸਾਡੇ ਲੋਕ ਹਲੇ ਪੰਜਾਬ 'ਚ ਬੈਠੇ ਆ, ਉਹਨਾਂ ਨੂੰ ਅਪੀਲ ਕਰਦਾ ਕਿ ਯਾਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਬੈ- ਉੱਥੇ ਬੈਠੇ ਨੇ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ, ਉਹਨਾਂ ਦਾ ਹਿੱਸਾ ਬਣੀਏ, ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨ੍ਹ ਕੇ ਜਾਈਏ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਇੱਥੇ ਪੰਜ ਮਿੰਟ ਨਹੀਂ ਜੱਸ ਲੱਗਦੇ ਕਿਸੇ ਤੇ ਮੁਕੱਦਮਾ ਦੇਣ ਲੱਗੇ, ਝੂਠੇ ਮੁਕੱਦਮੇ, ਕਿਸੇ ਦੀ ਆਵਾਜ਼ ਦੱਬਣੀ ਆ। ਭਾਨੇ ਨਾਲ ਕੀ ਕੀਤਾ? ਚੈਨੀ ਖੋਹਣ ਦਾ ਪਰਚਾ, ਫਿਰੌਤੀਆਂ ਦੇ ਪਰਚੇ, ਉਹਦੀ ਕੁੱਟ ਮਾਰ, ਇੱਕ ਮਿੰਟ ਲੱਗਿਆ? ਮੇਰੇ ਦੇ ਪਰਚਾ ਚਿੱਟੇ ਦਾ ਤਰਨ ਤਾਰਨ, ਸੋਡੇ ਵਰਗੇ ਪੱਤਰਕਾਰਾਂ ਦੇ ਪਰਚੇ, ਉਹਨਾਂ ਦੇ ਚੈਨਲ ਬੰਦ, ਮਿੰਟ ਲਾਉਂਦੇ ਆਵਾਜ਼ ਦੱਬਣ ਦੇ ਲਈ ਇਹ। ਪਰ ਦੂਜੇ ਪਾਸੇ ਐਡੀ ਵੱਡੀ ਘਟਨਾ ਵਾਪਰੀ ਆ, ਬੰਦਿਆਂ ਦੀਆਂ ਸਾਡੇ ਮਾਰਤੇ, ਸਾਡੇ ਬੰਦੇ ਜ਼ਖਮੀ ਕਰਤੇ, ਮਰਨ ਕਿਨਾਰੇ ਪਏ ਆ, ਇੱਕ ਜ਼ੀਰੋ ਐਫ ਆਈ ਆਰ ਵੀ ਨਹੀਂ ਦਰਜ ਹੋ ਰਹੀ। ਤਾਂ ਫਿਰ ਇੱਥੋਂ ਪੰਜਾਬ ਦੇ ਲੋਕੋ ਸਮਝ ਲਓ ਕਿ ਤੁਹਾਡਾ ਕੋਈ ਨਹੀਂ ਇੱਥੇ। ਸਭ ਇਸ ਵੇਲੇ ਜਿਹੜੀਆਂ ਗਿਰਝਾਂ ਨੇ ਮਾਸ ਖਾਣੀਆਂ, ਸਾਰੇ ਇੱਥੇ ਤੁਹਾਡੇ ਕੋਲੇ ਆਉਣਗੇ, ਸਾਰੇ ਮਗਰਮੱਛ ਦੇ ਹੰਝੂ ਬਹਾਉਣਗੇ। ਉਧਰ ਮਜੀਠੀਆ ਕਹੀ ਜਾਂਦਾ ਕਿ ਅਸੀਂ ਲੈ ਕੇ ਆਏ ਹਾਂ ਉਹਨੂੰ ਦੂ- ਆਪਣੇ ਨੂੰ ਜਿਹੜਾ ਪ੍ਰਿਤਪਾਲ ਨੂੰ, ਜਿਹਨੇ ਸਾਰਿਆਂ ਨੇ ਮੈਂ ਬਾ- ਅਸੀਂ ਲੋਕ ਭੁੱਲ ਬਹੁਤ ਛੇਤੀ ਜਾਂਦੇ ਹਾਂ ਬਾਈ, ਦੁੱਖ ਇਸ ਗੱਲ ਦਾ। ਸੱਤ ਸੌ ਬੰਦਾ ਮਰਵਾ ਕੇ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਮੋਰਚਾ ਜਿੱਤਿਆ। ਡੂਢ ਮਹੀਨੇ ਬਾਅਦ ਆ ਕੇ ਉਦੋਂ ਸਾਡੇ ਲੋਕਾਂ ਨੇ ਭਰ ਕੇ ਟਰਾਲੀਆਂ ਤੇ ਅੰਬਾਨੀਆਂ ਦੇ ਸ਼ੈਲਰ 'ਚ ਕਣਕ ਵੇਚਣ ਗੋਦਾਮਾਂ 'ਚ ਵਗ ਗਏ ਸੀ। ਅਸੀਂ ਐਡੀ ਛੇਤੀ ਭੁੱਲਣ ਵਾਲੇ ਆ। ਮੈਂ ਭੁ- ਭੁ- ਸਾਡੇ ਲੋਕ ਭੁੱਲ ਗਏ ਵੀ ਇਹ ਉਹੀ ਬਾਦਲ ਕਿਨੇ ਜਿਹੜੇ ਕਹਿੰਦੇ ਸੀ ਕਾਨੂੰਨ ਤਾਂ ਬਹੁਤ ਚੰਗੇ ਆ, ਅਸੀਂ ਤਾਂ ਕਾਨੂੰਨ ਦੇ ਵਿਰੋਧ 'ਚ ਹੀ ਨਹੀਂ। ਬੀਬਾ ਹਰਸਿਮਰਤ ਦਾ, ਪ੍ਰਕਾਸ਼ ਬਾਦਲ ਦਾ, ਸੁਖਬੀਰ ਬਾਦਲ ਦਾ ਬਿਆਨ ਆਇਆ ਸੀ, ਛਿੱਤਰ ਖਿੱਚਿਆ ਲੋਕਾਂ ਨੇ ਤਾਂ ਦੂਜੇ ਲੋਟ ਹੋ ਗਏ। ਅੱਜ ਲੋਕ ਅੱਜ ਲੋਕਾਂ ਦੇ ਹਮਦਰਦੀ ਬਣੇ ਬੈਠੇ ਆ। ਇਹ ਉਹੀ ਕਾਂਗਰਸੀ ਨੇ ਜਿਹੜੇ ਜਿਹੜੇ ਉਦੋਂ ਜਦੋਂ ਵੀਹ ਸੌ ਵੀਹ ਦੇ ਵਿੱਚ ਅੰਦੋਲਨ ਚੱਲ ਰਿਹਾ ਸੀਗਾ ਤੇ ਅੰਦੋਲਨ ਦੀ ਮੁਖਾਲਫਤ ਕਰਦੇ ਹੁੰਦੇ ਸੀ।
ਇਹ ਜਾਣੇ ਜਦੋਂ ਸੱਤਾ 'ਚ ਹੁੰਦੇ ਨੇ ਗੱਲਾਂ ਹੋਰ ਹੁੰਦੀਆਂ ਨੇ, ਉਦੋਂ ਦਿੱਲੀ ਦੇ ਦਲਾਲ ਹੁੰਦੇ ਆ, ਦਿੱਲੀ ਦੇ ਅੱਗੇ ਆ ਕੇ ਆਪਣੇ ਗੋਡੇ ਟੇਕਦੇ ਆ, ਉਦੋਂ ਪੰਜਾਬ ਨਾਲ ਨਹੀਂ ਖੜਦੇ। ਸਮਝਣ ਦੀ ਕੋਸ਼ਿਸ਼ ਕਰੋ। ਹੁਣ ਭਗਵੰਤ ਡਰਾਮੇ ਕੀ ਕਰ ਰਿਹਾ, ਸੁਣਨ ਵਾਲੀ ਗੱਲ ਆ। ਮੈਂ ਦੇਖੋ ਕਿਵੇਂ ਲੋਕਾਂ ਨੂੰ ਗੁੰਮਰਾਹ ਕਰਦਾ, ਕਿਵੇਂ ਲੋਕਾਂ ਦੇ ਜਜ਼ਬਾਤ ਨਾਲ ਖੇਡਦੇ ਆ। ਇਹਨਾਂ ਨੂੰ ਲੱਗਦਾ ਵੀ ਲੋਕ ਬੁੱਧੂ ਤੁਰੇ ਫਿਰਦੇ ਆ। ਭਗਵੰਤ ਨੇ ਨਾ ਇੱਕ ਚਾਰ ਕੁ ਦਿਨ ਪਹਿਲਾਂ ਗੱਲ ਸੁਣਾਈ ਸਟੇਜ ਤੇ, ਕਹਿੰਦਾ ਜੀ ਮੈਂ ਮੈਨੂੰ ਕੋਈ ਮੇਰਾ ਬਹੁਤ ਵੱਡਾ ਫੈਨ ਮਿਲਿਆ, ਕਹਿੰਦਾ ਮੈਨੂੰ ਮੇਰਾ ਫੈਨ ਮਿਲਿਆ, ਮੈਨੂੰ ਉਹਨੇ ਸੁਨੇਹਾ ਲਾਇਆ, ਮੈਨੂੰ ਉਹਨੇ ਦੱਸਿਆ ਕਿ ਮਾਨ ਸਾਹਿਬ ਤੁਸੀਂ ਕਹਿੰਦੇ ਆ ਦਿੱਲੀ ਸਾਡਾ ਪੈਸਾ ਨਹੀਂ ਦਿੰਦੀ, ਦਿੱਲੀ ਸਾਡੇ ਫੰਡ ਰੋਕੀ ਬੈਠਾ ਕੇਂਦਰ, ਸੋਡਾ ਪੈਸਾ ਤਾਂ ਕਹਿੰਦੇ ਤੁਹਾਡੇ ਪੰਜਾਬ ਦੇ ਲੋਕਾਂ ਕੋਲੇ ਪਿਆ। ਉਹ ਕਹਿੰਦਾ ਮੈਂ ਪੁੱਛਿਆ ਵੀ ਲੋਕਾਂ ਕੋਲੇ ਪੈਸਾ ਕਿਵੇਂ ਪਿਆ, ਪੈਸਾ ਤਾਂ ਦਿੱਲੀ ਦੱਬੀ ਬੈਠੀ ਹੈ। ਕਹਿੰਦਾ ਨਹੀਂ ਜੀ, ਤੁਹਾਡਾ ਪੈਸਾ ਤੁਹਾਡੇ ਪੰਜਾਬ ਦੇ ਲੋਕਾਂ ਕੋਲ ਪਿਆ, ਜੇ ਤੁਹਾਡੇ ਪੰਜਾਬ ਦੇ ਲੋਕ ਤੇਰਾਂ ਦੇ ਤੇਰਾਂ ਐਮ ਪੀ ਜਿਤਾ ਕੇ ਲੋਕ ਸਭਾ ਭੇਜ ਦੇਣ ਤਾਂ ਉਹ ਤੁਹਾਡੀ ਜਾ ਕੇ ਗੱਲ ਕਰਨਗੇ। ਡਰਾਮੇ ਦੇਖ ਵੀ ਤੂੰ ਐਮ ਪੀ ਰਿਹਾ, ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ। ਤੂੰ ਜਦੋਂ ਐਮ ਪੀ ਹੁੰਦਾ ਸੀ ਤੂੰ ਇੱਕ ਗੱਲ ਕਹਿੰਦਾ ਹੁੰਦਾ ਸੀ, ਜਦੋਂ ਕਿ ਬਾਹਰਲੇ ਮੁਲਕ ਦੇ ਵਿੱਚ ਕਿਸੇ ਨੌਜਵਾਨ ਦੀ ਮੌਤ ਹੋ ਜਾਂਦੀ ਸੀ ਤਾਂ ਤੂੰ ਉਹਦੀ ਲਾਸ਼ ਨੂੰ ਇੱਥੇ ਮੰਗਾ ਕੇ ਉਹਦੀ ਕਹਿੰਦਾ ਵੀ ਸਾਡੀ ਬਦੌਲਤ ਆਈ ਹੈ, ਅਸੀਂ ਲੈ ਕੇ ਆਏ ਹਾਂ। ਹੁਣ ਤਾਂ ਤੂੰ ਮੁੱਖ ਮੰਤਰੀ ਬਣ ਗਿਆ, ਹੁਣ ਤਾਂ ਲਾਸ਼ ਛੇ ਛੇ ਦਿਨਾਂ ਦੀ ਤੇਰੇ ਤੇਰੇ ਉੱਥੇ ਪਹਿਰੇ ਦੇ ਹੇਠ ਪਈ ਆ, ਤੇਰੀ ਪੁਲਿਸ ਦੇ ਪਹਿਰੇ ਹੇਠ ਪਈ ਆ, ਤੇਰੇ ਹਸਪਤਾਲ 'ਚ ਪਈ ਆ, ਹੁਣ ਪਰਚਾ ਕਿਉਂ ਨਹੀਂ ਹੋ ਰਿਹਾ? ਬਹੁਤ ਵੱਡਾ ਸਵਾਲ ਆ। ਯਾਨੀ ਲੋਕਾਂ ਨੂੰ ਹਲੇ ਵੀ ਉਵੇਂ ਹੀ ਗੁੰਮਰਾਹ ਕਰ ਰਹੇ ਨੇ। ਉਹੀ ਗੱਲ, ਸਾਰੀਆਂ ਅੱਗੇ ਵੋਟਾਂ ਆਉਂਦੀਆਂ ਜੱਸ, ਸਾਰੀ ਗੇਮ ਉਹ 'ਤੇ ਘੁਮਾ ਕੇ ਰੱਖਣੀ ਆ ਇਹਨਾਂ ਨੇ। ਪਰ ਇੱਥੇ ਹੁਣ ਸਾਡੇ ਲੋਕ ਤਾਂ ਬਾਰ-ਬਾਰ ਬਾਈ ਮੈਂ ਕਸੂਰਵਾਰ, ਆਪਾਂ ਜਿੱਥੇ ਕਹਿੰਦੇ ਸਾਡੇ ਸਿਆਸਤਦਾਨ ਜਾਂ ਸਾਡੀਆਂ ਸਿਆਸੀ ਧਿਰਾਂ ਕਸੂਰਵਾਰ ਨੇ, ਲੋਕ ਵੀ ਤਾਂ ਓਡੇ ਕੁ ਜ਼ਿੰਮੇਵਾਰ ਹੈ। ਆਹ ਦੇਖ ਲਿਓ, ਆਹ ਮਹੀਨੇ ਨੂੰ ਚੱਲ ਪਿਆ ਕੋਡ ਕਾਰਡ ਜਾਂ ਜਿੱਦੇ ਲੱਗ ਗਿਆ, ਸਾਰਾ ਕੁਝ ਭੁੱਲ ਭੁਲਾ ਕੇ ਕੋਈ ਕਿਸੇ ਦੇ ਗਧੇੜੀ ਚੜ੍ਹਿਆ ਫਿਰੂ, ਕੋਈ ਬੀਜੇਪੀ ਦੇ ਗਧੇੜੀ ਚੜ੍ਹਿਆ ਫਿਰੂਗਾ, ਕੋਈ ਬੌਕਰ ਵਾਲਿਆਂ ਦੇ ਚੜ੍ਹਿਆ ਫਿਰੂ, ਕੋਈ ਕਾਂਗਰਸੀਆਂ ਦੇ, ਕੋਈ ਅਕਾਲੀਆਂ ਦੇ, ਉੱਧਰ ਫਿਰ ਵੰਡੇ ਜਾਣਾ। ਸਭ ਭੁੱਲ ਜਾਣਾ ਵੀ ਉਹਨਾਂ ਨੇ ਸਾਡੇ ਗੋਲੀਆਂ ਮਾਰੀਆਂ, ਸਾਨੂੰ ਕੁੱਟਿਆ ਮਾਰਿਆ, ਜਲੀਲ ਕੀਤਾ, ਕੀ ਕੁਛ ਨਹੀਂ ਕੀਤਾ, ਸਭ ਭੁੱਲ ਭੁਲਾ ਗਏ। ਇੰਨੀ ਕੁ ਸਾਡੀ ਯਾਦ ਸ਼ਕਤੀ ਹੈ ਭਰਾਵਾ। ਸੋ ਮੈਂ ਕਹੂੰਗਾ ਕਿ ਇਹਨਾਂ ਤੋਂ ਵੀ, ਚਾਚਾ ਜੀ ਤੋਂ ਵੀ ਸੁਣੋ, ਇਹਨਾਂ ਨੂੰ ਕਿਵੇਂ ਗੁੰਮਰਾਹ ਕੀਤਾ ਜਾ ਰਿਹਾ ਜਾਂ ਇਹਨਾਂ ਨੂੰ ਕਿਵੇਂ ਮਤਲਬ ਕਿ ਲਾਲਚ ਦਿੱਤੇ ਜਾ ਰਹੇ ਨੇ, ਡਰਾਇਆ ਜਾ ਰਿਹਾ ਵੀ ਕੌਣ ਇਹਨਾਂ ਨੂੰ ਕੀ ਗੱਲਾਂ ਕਹਿ ਰਿਹਾ। ਮੈਂ ਕਹਾਂ ਜੱਸ ਇਹਨਾਂ ਦੇ ਵੀ ਦੋ ਸ਼ਬਦ ਤੂੰ
ਜਿਵੇਂ ਲੱਖੇ ਨੇ ਗੱਲ ਕਰੀ ਆ ਕਿ ਲਾਲਚ ਵੀ ਦਿੱਤਾ ਜਾ ਰਿਹਾ ਸਰਕਾਰ ਦੇ ਵੱਲੋਂ, ਕੀ ਕੁਝ ਕਿਹਾ ਜਾ ਰਿਹਾ?
ਕਹੀ ਜਾਂਦੇ ਵੀ ਜਦ ਹੋਣਾ ਤਾਂ ਕੁਛ ਨਹੀਂ, ਵੀ ਜੇ ਹਰਿਆਣਾ ਸਰਕਾਰ ਦੇ ਤੁਸੀਂ ਪਰਚਾ ਕਰੋਗੇ ਤੁਹਾਨੂੰ ਰਾਤ ਬਰਾਤ ਚੱਕ ਕੇ ਲੈ ਜੂ, ਤੁਹਾਡੇ ਤੇ ਪਰਚਾ ਦੇ ਮੁੜ ਕੇ ਤੁਸੀਂ ਇੱਧਰ ਨਹੀਂ ਆਉਣਾ।
ਹੂੰ ਹੂੰ ਲਾਲਚ ਵੀ ਦਿੱਤਾ ਜਾ ਰਿਹਾ ਪੈਸੇ ਦਾ, ਪੈਸੇ ਦਾ।
ਤੇ ਇਹ 'ਚ ਬਣਨਾ ਕੁਛ ਨਹੀਂ। ਲਾਲਚ ਵੀ ਦਿੱਤਾ ਜਾ ਰਿਹਾ ਹਾਂ ਵੀ ਤੁਸੀਂ ਲੈ ਲਓ ਦਸ ਵੀਹ ਲੱਖ ਰੁਪਇਆ, ਤੂੰ ਲੈ ਲਾ, ਤੂੰ ਚੁੱਪ ਕਰ, ਤੂੰ ਸਾਈਨ ਕਰ ਦੇ ਕੇ ਨਾ ਪੋਸਟਮਾਰਟਮ ਕਰਾ ਕੇ ਸੰਸਕਾਰ ਕਰ ਦਿਓ।
ਹਾਂ ਹੂੰ ਇਹ ਪੰਜਾਬ ਦੇ ਪ੍ਰਸ਼ਾਸਨਿਕ ਅਧਿਕਾਰੀ ਕਹਿ ਰਹੇ ਆ, ਇਹ ਆਏ ਕਹਿ ਰਹੇ, ਜਾਂ ਕੋਈ ਐਮਐਲਏ ਵੀ ਆਇਆ ਉਹ ਵੀ ਉਹਨੇ ਵੀ ਇਹ ਗੱਲ ਕਹੀ ਆ?
ਹਾਂਜੀ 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 ਹਾਂਜੀ। ਉਹ ਵੀ ਆਉਂਦੇ ਆ, ਫੋਨ ਬਹੁਤ ਆਉਂਦੇ ਆ ਜੀ, ਵਾਧੂ ਫੋਨ ਆਉਂਦੇ ਆ ਸਾਰਾ ਦਿਨ।
ਹਾਂ, ਅੱਛਾ, ਵੀ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ।
ਹਾਂ ਹਾਂ।
ਅੱਛਾ ਲੱਕੀ, ਇੱਕ ਸਵਾਲ ਆਖਰੀ ਲੈਣਾ ਚਾਹੂੰਗਾ। ਜਿਵੇਂ ਤੁਸੀਂ ਕਿਹਾ ਕਿ ਮੋਦੀ ਅਮਿਤ ਸ਼ਾਹ ਹੋਰਾਂ ਦੇ ਨਾਲ ਮਿਲੇ ਹੋਏ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਖੁਦ ਨੇ ਇਹ ਬਿਆਨ ਦਿੱਤਾ, ਇਹ ਕਿਹਾ ਕਿ ਭਾਈ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਏਗਾ, ਕਾਰਵਾਈ ਹੋਵੇਗੀ।
ਕਦੋਂ ਹੋਊਗੀ ਦੱਸ ਤਾਂ ਦਿਓ। ਆਹ ਸੜਕਾਂ 'ਤੇ ਆਉਣਾ ਪੈ ਗਿਆ ਅੱਜ, ਪਰਿਵਾਰ ਨੂੰ ਆਉਣਾ ਪੈ ਗਿਆ, ਉਹ ਭੈਣਾਂ ਨੂੰ ਵਿਚਾਰੀਆਂ ਨੂੰ, ਤੋਂ ਬਿਰਧ ਮਾਂ ਜਿਹੜੀ ਦਾਦੀ ਆ ਉਹਨੂੰ ਆਉਣਾ ਪੈ ਗਿਆ।
ਹੂੰ
ਕਦੋਂ ਹੋਊ ਯਾਰ? ਛੇ ਛੇ ਦਿਨਾਂ ਬਾਅਦ ਹਾਲੇ ਤੱਕ ਐਫ ਆਈ ਆਰ ਨਹੀਂ ਕੱਟੀ ਗਈ।
ਹੂੰ
ਕਿਹੜੇ ਕੀ ਕਿਹਨੂੰ ਉਡੀਕ ਰਹੇ ਹੋ? ਤੁਹਾਡੀ ਸਰਕਾਰ ਆ, ਤੁਹਾਡੇ ਕੋਲ ਸਾਰਾ ਕੁਝ ਹੈ। ਹੋਰ ਤੁਹਾਨੂੰ ਮੈਂ ਦੱਸਦਾ, ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮੁਕੱਦਮਾ ਦਰਜ ਵੀ ਕਰ ਦੇਣਾ, ਨਿਕਲਣਾ ਉਹ 'ਚੋਂ ਵੀ ਕੱਖ ਨਹੀਂ ਜੱਸ। ਕਿਉਂ ਨਹੀਂ ਨਿਕਲਣਾ? ਪਹਿਲੀ ਗੱਲ, ਇੰਨੇ ਦਿਨਾਂ ਬਾਅਦ ਕੱਟੀ ਹੋਈ ਐਫ ਆਈ ਆਰ ਦਰਜ ਕੀਤਾ ਹੋਇਆ ਮੁਕੱਦਮਾ 'ਚ ਰਹਿੰਦੇ ਹੀ ਕੱਖ ਨਹੀਂ ਹੁੰਦਾ। ਫਿਰ ਗਾਹਾਂ ਸਿੱਟਾਂ ਬਿਠਾ ਦੇਣਗੇ ਮੁਕੱਦਮਾ ਦਰਜ ਕਰਕੇ ਵੀ ਸੰਸਕਾਰ, ਇੱਕ ਵਾਰੀ ਮੁਕੱਦਮਾ ਦਰਜ ਕਰਤਾ, ਸੰਸਕਾਰ ਕਰਾਤਾ, ਫਿਰ ਇੱਕ ਸਿੱਟ ਬਿਠਾਉਣਗੇ, ਕਮੇਟੀ ਬਣਾਉਣਗੇ, ਉਹਦੀ ਪੜਤਾਲ 'ਚ ਕੀ ਪਾਇਆ ਗਿਆ? ਨਹੀਂ ਜੀ, ਉਹ ਤਾਂ ਉਹ ਤਾਂ ਹਰਿਆਣੇ ਵਾਲੇ ਪਾਸੇ ਮਰਿਆ ਜੀ, ਉਹਦਾ ਉਹਦੀ ਗੋਲੀ ਨਾਲ ਮੌਤ ਨਹੀਂ ਹੋਈ। ਪੋਸਟਮਾਰਟਮ ਜੋ ਮਰਜ਼ੀ ਕਰਾ ਦੇਣ, ਇਹ ਇਹਨਾਂ ਦੀ ਸਰਕਾਰ ਆ। ਜਾਣੀ ਇਹ ਸਾਰਾ ਕੁਝ ਆਉਣ ਵਾਲੇ ਸਮੇਂ 'ਚ ਹੋਣਾ। ਗੱਲ ਜੱਸ ਸਹੇ ਦੀ ਨਹੀਂ, ਗੱਲ ਪਹੇ ਦੀ ਆ। ਉਹ ਸਾਡਾ ਨੌਜਵਾਨ ਸ਼ਹੀਦ ਹੋ ਗਿਆ, ਉਹਦੀ ਬਹੁਤ ਵੱਡੀ ਕੁਰਬਾਨੀ ਆ ਇਸ ਮੋਰਚੇ ਲਈ। ਅਸਲੇ ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜ ਰਿਹਾ ਤੇ ਉਸ ਹੋਂਦ ਨੂੰ ਬਚਾਉਣ ਲਈ ਉਹ ਆਪਣਾ ਬਲੀਦਾਨ ਦੇ ਕੇ ਗਿਆ। ਗੱਲ ਇਹ ਆ ਵੀ ਆਉਣ ਵਾਲੇ ਸਮੇਂ 'ਚ ਫਿਰ ਇਹੀ ਕੁਝ ਹੋਇਆ ਕਰਨਾ, ਉਹ ਪੰਜਾਬ ਦੀ ਹੱਦ 'ਚ ਆਇਆ ਕਰਨਗੇ, ਬੰਦੇ ਮਾਰਿਆ ਕਰਨਗੇ, ਬੰਦਿਆਂ ਨੂੰ ਚੱਕ ਕੇ ਲਿਆਇਆ ਕਰਨਗੇ। ਅਸੀਂ ਉਦੋਂ ਬਾਅਦ ਆਪਣਾ ਮੰਗਿਆ ਕਰਾਂਗੇ ਕਰੋੜ ਰੁਪਈਆ ਲੈ ਕੇ ਨੌਕਰੀ ਲੈ ਕੇ ਘਰੇ ਬਹਿ ਜਾਇਆ ਕਰਾਂਗੇ। ਸਾਡੇ ਨਾਲ ਵਾਪਰਨਾ। ਸੋ ਜੇ ਇਹਨੂੰ ਨੱਥ ਪਾਉਣੀ ਹੈ ਜ਼ੁਲਮ ਨੂੰ, ਤਾਂ ਇਹ ਸਾਨੂੰ ਗੱਲ ਅੰਜਾਮ ਤੱਕ ਲਿਜਾਣੀ ਪੈਣੀ ਹੈ। ਤੇ ਇਹ ਇਨਸਾਫ ਦਿਵਾਉਣ ਦੇ ਲਈ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਸੜਕਾਂ ਤੇ ਆਓ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਹਨਾਂ ਦਾ ਪਰਿਵਾਰ ਦਾ ਸਾਥ ਦਿਓ, ਮੋਰਚੇ ਦਾ ਸਾਥ ਦਿਓ, ਤਾਂ ਕਿ ਉਹ ਜਿਹੜੇ ਕਾਤਲ ਨੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਸਕੇ। ਦੂਜੀ ਗੱਲ ਮੈਂ ਜੱਸ ਇੱਕ ਹੋਰ ਕਹਿਣੀ ਚਾਹੁੰਦਾ, ਦੂਜੇ ਪਾਸੇ ਤੁਸੀਂ ਹੈਰਾਨੀ ਦੀ ਗੱਲ ਦੇਖੋ, ਅੱਜ ਅੱਠ ਨੌ ਦਿਨ ਹੋ ਗਏ ਜਿਹੜੇ ਬੰਦੀ ਸਿੰਘ ਡਿਬਰੂਗੜ੍ਹ ਬੰਦ ਆ, ਭੁੱਖ ਹੜਤਾਲ ਤੇ ਆ, ਉਹਨਾਂ ਦੇ ਪਰਿਵਾਰ ਭੁੱਖ ਹੜਤਾਲ ਤੇ ਆ, ਅੰਮ੍ਰਿਤਸਰ ਬੈਠੇ ਆ ਸ਼ੇਰੇ ਪੰਜਾਬ ਦੇ ਪੁੱਤ ਦੇ ਕੋਲੇ, ਉਹਨਾਂ ਨੂੰ ਦੌਰੇ ਪੈ ਰਹੇ ਆ, ਉਹ ਬਿਮਾਰ ਹੋ ਚੁੱਕੇ ਆ, ਉਹ ਉਹਨਾਂ ਦਾ ਬੁਰਾ ਹਾਲ ਹੈ। ਉਹਨਾਂ ਦੇ ਉਹਨਾਂ ਦੇ ਲਈ ਕੋਈ ਇੱਕ ਵੀ ਬੰਦਾ, ਇੱਕ ਵੀ ਸਰਕਾਰ ਦਾ ਕੋਈ ਬਿਆਨ ਤੱਕ ਨਹੀਂ। ਉਹਨਾਂ ਦੇ ਪਰਿਵਾਰਾਂ ਨੂੰ ਬੁਲਾ ਕੇ ਇੱਕ ਲਾਰੇ ਲਾਏ ਜਾ ਰਹੇ ਨੇ। ਉਹ ਐਨ ਐਸ ਏ ਕਿਹਨੇ ਲਾਈ ਹੈ? ਜਦੋਂ ਨੌਜਵਾਨਾਂ ਦੇ ਐਨ ਐਸ ਏ ਲਾਉਣੀ ਹੈ, ਨੈੱਟ ਬੰਦ ਕਰਕੇ ਐਨ ਐਸ ਏ ਲਾਉਣ ਵੇਲੇ ਪੈਂਤੀ ਪੈਂਤੀ ਚਾਲੀ ਚਾਲੀ ਕੰਪਨੀਆਂ ਫੋਰਸ ਦੀਆਂ ਮੰਗਾ ਕੇ ਸੈਂਟਰ ਤੋਂ ਸਾਰਾ ਪੰਜਾਬ ਸੀਲ ਕਰਕੇ ਚੱਕ ਚੱਕ ਕੇ ਮੁੰਡੇ ਅੰਦਰ ਦੇ ਤੇ ਉਹ ਮੁੰਡੇ ਵੀ ਅੰਦਰ ਦੇ ਤੇ ਜਿਨ੍ਹਾਂ ਨੇ ਕੋਈ ਮਾੜੀ ਮੋਟੀ ਕਿਸੇ ਸੋਸ਼ਲ ਮੀਡੀਆ ਦੇ ਉੱਤੇ ਕੋਈ ਟਿੱਪਣੀ ਕੀਤੀ ਸੀ, ਕੋਈ ਵੀਡੀਓ ਵਗੈਰਾ ਸਾਂਝੀ ਕੀਤੀ ਸੀ, ਉਹਨਾਂ ਦੇ ਵੀ ਪਰਚੇ ਦੇ ਤੇ ਸੀਗੇ। ਉਹ ਉਹ ਇੱਕ ਮਿੰਟ ਲਾਉਂਦੇ ਆ ਜਦੋਂ ਸਾਨੂੰ ਮਾਰਨਾ, ਉਦੋਂ ਮਿੰਟ 'ਚ ਕਾਰਵਾਈਆਂ ਹੁੰਦੀਆਂ, ਉਦੋਂ ਮਿੰਟ 'ਚ ਕਾਨੂੰਨ ਲਾਗੂ ਹੋ ਜਾਂਦੇ ਨੇ। ਪਰ ਜਦੋਂ ਯਾਰ ਅਸੀਂ ਆਹ ਸਾਡੇ ਸਾਹਮਣੇ ਹੋ ਰਿਹਾ ਹੁਣ ਪੰਜਾਬ ਦੇ ਲੋਕੋ, ਜਦੋਂ ਤੁਸੀਂ ਹਲੇ ਵੀ ਨਹੀਂ ਸਮਝ ਸਕੇ, ਹਲੇ ਵੀ ਅੱਖਾਂ ਤੇ ਪੱਟੀ ਬੰਨੀ ਆ ਤੇ ਤੁਹਾਡੇ ਦਿਮਾਗ 'ਚ ਗੱਲ ਨਹੀਂ ਆ ਰਹੀ, ਤਾਂ ਤੁਹਾਡਾ ਰੱਬ ਰਾਖਾ ਬਾਈ।
ਜੀ। ਸੋ ਮੇਰੇ ਨਾਲ lakha Singh sidhana ਤੇ ਸ਼ੁਭਕਰਨ ਦੇ ਚਾਚਾ ਜਿਹੜੇ ਉਹ ਵੀ ਸੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਧਮਕਾਇਆ ਵੀ ਜਾ ਰਿਹਾ, ਸਾਨੂੰ ਡਰਾਇਆ ਵੀ ਜਾ ਰਿਹਾ, ਸਾਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਵੀ ਲਗਾਤਾਰ ਚੱਲ ਰਹੀਆਂ ਨੇ। ਇਹ ਕਿਹਾ ਜਾ ਰਿਹਾ ਕਿ ਜੇਕਰ ਪਰਚਾ ਹੋ ਗਿਆ ਉਸ ਦਾ ਕੀ ਹੋਊਗਾ, ਦਸ ਵੀਹ ਲੱਖ ਹੋਰ ਲੈ ਲਓ, ਇਦਾਂ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਉਹ ਕਹਿੰਦੇ ਪੰਜਾਬ ਦੇ ਪ੍ਰਸ਼ਾਸਨ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।